ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 12 ਵੱਜ ਕੇ 50 ਮਿੰਟ, ਯਾਨੀ ਕਿ 1 ਵੱਜਣ ਵਾਲਾ। ਤੇ ਆਪਾਂ ਪਹੁੰਚਣੇ ਵਾਲੇ ਆ ਜੰਗਲ ਦੇ ਵਿੱਚ। ਇਸ ਟਾਈਮ ਹੈਗੇ ਅਸੀਂ ਕਿਹੜਾ ਹੈਗਾ ਕੈਲਾਸ, ਕੈਲਾਸ ਹੈ। ਤੇ ਜੰਗਲ ਪਾਰ ਕਰਕੇ ਟਾਟਾ ਦੀ ਏਜੰਸੀ ਆਏਗੀ, ਉੱਥੋਂ ਯੂਰੀਆ ਪਵਾਵਾਂਗੇ। ਤੇ ਮੇਰੇ ਖਿਆਲ ਸੰਬਲਪੁਰ ਪਾਰ ਕਰਕੇ ਰੁਕਾਂਗੇ ਆਪਾਂ, ਕਿਉਂਕਿ ਉਸ ਤੋਂ ਪਹਿਲਾਂ ਤਾਂ ਰੁਕ ਕੇ ਕੋਈ ਫਾਇਦਾ ਵੀ ਨਹੀਂ। ਹੁਣ ਸੰਬਲਪੁਰ ਪਾਰ ਹੋ ਜਾਏਗਾ ਫਿਰ। ਬਾਕੀ ਦੇਖਦੇ ਹਾਂ ਜਿੱਥੇ ਤੱਕ ਚੱਲੇਗੀ ਚਲਾਵਾਂਗੇ। ਲੈ ਹੁਣ ਇੱਧਰ ਨੂੰ ਮੁੜ ਜਾਣਾ ਆਪਾਂ ਨੇ ਜੰਗਲ 'ਚ। ਇਹ ਇੱਧਰ ਨੂੰ ਗਿਆ ਬਿਲਾਈ ਘਾਟੀ। ਲਓ ਬਾਈ ਮਿੱਤਰੋ, 1:30 ਵੱਜ ਗਿਆ ਤੇ ਜੰਗਲ 'ਚ ਹੋ ਗਏ ਐਂਟਰ। ਤੇ ਰੋਡ ਆਹ ਬਣ ਗਿਆ ਸਾਰਾ ਹੁਣ। ਪਹਿਲਾਂ ਬੜੇ ਖੱਡੇ ਤੇ ਸਾਲੇ, ਪਿਛਲੀ ਵਾਰ ਵੀ ਸਮਝ ਬਣੇ ਰਿਹਾ ਦਾ ਵਿੱਚ ਵਿੱਚ ਨੂੰ, ਹੁਣ ਤਾਂ ਸਾਰਾ ਕੰਪਲੀਟ ਹੋ ਗਿਆ। ਇਹ ਤਾਂ ਆਪਾਂ ਨੂੰ ਲਾਈਟਾਂ ਬੰਦ ਕਰਨੀਆਂ ਪੈਂਦੀਆਂ, ਅਗਲੇ ਦੇ ਅੱਖਾਂ 'ਚ ਵੱਜਦੀਆਂ, ਪਰ ਜਦ ਇਹੋ ਜਿਹੇ ਨਹੀਂ ਉਹ ਕਰਦੇ ਨਾ, ਫਿਰ ਐਕਣ ਹੀ ਜਾਂਦੀ ਹੈ ਫਿਰ ਬਿਨਾਂ ਲਾਈਟ ਬੰਦ ਕਰੇ। ਇੱਕ ਵਾਰੀ ਦੇਖੋ ਦੱਬ ਕੇ ਕਰਕੇ ਬੰਦ, ਅਗਲਾ ਕਰਦਾ ਤਾਂ ਠੀਕ ਹੈ, ਨਹੀਂ ਬਾਲ ਦੋ ਸਿੱਧੀ 100 ਦੀ ਇੱਕ। ਗੁਰਿੰਦਰ ਬਾਈ ਪਿੱਛੇ ਰਹਿ ਗਿਆ। ਇਹ ਦੇਖੋ ਐਸੇ ਇਹ ਵੀ ਨਹੀਂ ਕਰ ਰਹਾ ਮਾਦਰ ਚੋਦ। ਲਓ ਫਿਰ। ਲਓ ਭਾਈ ਗੱਭਰੂ, 2:30 ਵੱਜ ਗਏ, 2:30। ਸੰਬਲਪੁਰ ਰਹਿ ਗਿਆ 12 ਕਿਲੋਮੀਟਰ ਤੇ ਉਹ ਸਾਹਮਣੇ ਆ ਗਈ ਏਜੰਸੀ ਟਾਟਾ ਮੋਟਰ।
ਤੇ ਇੱਥੇ ਆਪਾਂ ਯੂ ਟਰਨ ਮਾਰ ਕੇ ਯੂਰੀਆ ਟੈਂਕ ਫੁੱਲ ਕਰਾ ਲਾਂਗੇ, ਟੈਨਸ਼ਨ ਫਰੀ। ਆ ਗਈ ਸਾਹਮਣੇ ਏਜੰਸੀ, ਏਜੰਸੀ ਆ ਗਈ। ਸੰਬਲਪੁਰ ਤੋਂ 12 ਕਿਲੋਮੀਟਰ ਪਹਿਲਾਂ। ਇੱਥੋਂ ਵੱਜੂ ਯੂ ਟਰਨ। ਲਓ ਵੀ ਗੱਭਰੂ, ਖੁੱਲ੍ਹਾ ਤਾਂ ਮਿਲਿਆ ਨਹੀਂ, ਫਿਰ ਬਾਲਟੀਆਂ ਹੀ ਲੈ ਲਈਆਂ ਆਪਾਂ ਨੇ ਦੋ। ਦੋ ਤਾਂ ਪੈ ਹੀ ਜਾਣੀਆਂ, ਜਿੱਥੇ ਖੜਾਂਗੇ ਉੱਥੇ ਪਾ ਲਾਂਗੇ ਬਾਲਟੀਆਂ। ਤੇ ਹੁਣ ਚੱਲਦੇ ਆਂ। ਤੇ ਜਦ ਆਪਾਂ ਉਹ ਲੈ ਕੇ ਆਏ ਸੀਗੇ ਉਹ ਗੋਲੀਆਂ ਜੀਆਂ ਕਾਰਬਨ ਦੀਆਂ, ਉਹ ਆਪਾਂ ਨੇ ਇੱਥੇ ਹੀ ਖਾਲੀ ਕੀਤਾ ਸੀਗਾ। ਆਹ ਅੱਗੇ ਹੁਣ ਫੈਕਟਰੀ ਆਊਗੀ ਮੇਨ ਰੋਡ ਤੇ ਹੀ, ਇਸੇ ਰੋਡ ਦੇ ਇੱਧਰਲੇ ਪਾਸੇ, ਜਿਹੜਾ ਉਹ ਕਾਲਾ ਕਾਲਾ ਜਿਹਾ ਲੈ ਕੇ ਆਏ ਤੇ ਸੰਬਲਪੁਰ ਦਾ। ਹਾਂਜੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਕੇ 20 ਮਿੰਟ, 21 ਮਿੰਟ ਹੋ ਗਏ 4 ਵੱਜ ਕੇ। ਤੇ ਸੰਬਲਪੁਰ ਕਰ ਲਿਆ ਆਪਾਂ ਨੇ ਪਾਰ। ਤੇ ਹੁਣ ਦੇਖਦੇ ਆਂ, ਹੋਟਲ ਪਰ ਲਾਨੇ ਆਂ, ਠੰਡੇ ਠੰਡੇ ਸੌਂਨੇ ਆਂ ਥੋੜ੍ਹੀ ਦੇਰ। ਅੱਗੇ ਪੰਜਾਬੀ ਹੋਟਲ ਆਉਂਦਾ ਇੱਕ, ਕਿਆ ਨਾਮ ਹੈ ਉਹਦਾ, ਤਰਨ ਤਾਰਨ, ਪਤਾ ਨਹੀਂ ਗੁਰਦਾਸਪੁਰ, ਏਦਾਂ ਹੀ ਨਾਮ ਆ। ਉਹ ਹੋਟਲ ਤੇ ਲਾਵਾਂਗੇ। ਜੇ ਉਹ ਤੋਂ ਪਹਿਲਾਂ ਆ ਗਿਆ ਕੋਈ, ਉਹ ਤੋਂ ਪਹਿਲਾਂ ਲਾ ਲਾਂਗੇ। ਤੇ ਗੁਰਿੰਦਰ ਬਾਈ ਕਹਿੰਦਾ ਸੁਸਤੀ ਪੈ ਰਹੀ ਹੈ, ਸੁਸਤੀ। ਮੈਂ ਕਿਹਾ ਕੋਈ ਨਹੀਂ, ਚੱਕ ਦੇ ਕੰਮ ਨੂੰ ਫਟਾਫਟ। ਲਓ ਬਈ ਮਿੱਤਰੋ, 5 ਵੱਜਣੇ ਵਾਲੇ ਆ ਤੇ 5 ਕੁ ਮਿੰਟ ਰਹਿ ਗਏ, 4 ਵੱਜ ਕੇ 55 ਮਿੰਟ ਹੋ ਗਏ। ਤੇ ਮੈਂ ਨਾ ਕਮੈਂਟ ਪੜ੍ਹਦਾ ਪਿਆ ਸੀਗਾ ਬਾਈ ਕੱਲ੍ਹ ਵਾਲੇ ਵਲੌਗ ਦੇ, ਤੇ ਉਹ ਕਮੈਂਟਾਂ 'ਚ ਬਾਈ ਬੰਦੇ ਆਪਣੇ ਭਰਾ ਕਹਿੰਦੇ ਆ, ਦੋ ਤਿੰਨ ਭਰਾ, ਬਾਈ ਮੈਂ ਗੱਡੀ ਸਿੱਖਣੀ। ਇੱਕ ਕਹਿੰਦਾ ਬਾਈ ਮੈਂ 14 ਟਾਇਰੀ ਉਹ ਕਰਨੀ ਹੈ, ਪਾਣੀ ਹੈ, ਬੁੱਕ ਕਰਾਈ ਵੀ ਹੈ, ਵੀ ਮੈਨੂੰ ਨਾਲ ਉਹ ਕਰ ਲੈ ਵੀ ਐਕਸਪੀਰੀਅੰਸ ਹੋ ਜਾਊਗਾ। ਵੀਰੇ, ਮੇਰੇ ਕੋਲ ਬੰਦਾ ਹੈਗਾ ਯਾਰ, ਠੀਕ ਆ, ਗੁਰਿੰਦਰ ਬਾਈ ਦਾ ਹੀ ਦੋਸਤ ਆ। ਉਹ ਆਪਣੀ ਗੱਡੀ ਦੇ ਹੁਣ ਉਹਨੂੰ ਕਿਹਾ ਵਾ, ਠੀਕ ਆ, ਜੇ ਉਹ ਬਾਈ ਜਵਾਬ ਦਿੰਦਾ ਹਨਾ, ਫੇਰ ਆਪਾਂ ਤੁਹਾਨੂੰ ਦੱਸ ਦਾਂਗੇ, ਠੀਕ ਆ। ਪਰ ਹਲੇ ਯਾਰ ਬਾਈ ਯਾਰ ਉਹਨੂੰ ਪਹਿਲਾਂ ਕਿਹਾ ਵਾ ਬਾਈ ਨੂੰ, ਆਪਾਂ ਪਹਿਲ ਉਹਨੂੰ ਦੇਣੀ ਆ, ਠੀਕ ਆ। ਗੁੱਸਾ ਨਾ ਕਰਿਓ ਮੇਰਾ ਵੀਰ ਗੱਲ ਦਾ ਮੇਰੀ ਦਾ, ਕਿਉਂਕਿ ਆਪਾਂ ਨੇ ਉਹ ਬਾਈ ਨੂੰ ਫੋਨ ਉੱਦਣ ਹੀ ਕਰਤਾ ਸੀਗਾ ਜਿੱਦਣ ਦੂਏ ਪਾਸੋਂ ਜਵਾਬ ਮਿਲਿਆ ਸੀਗਾ ਆਪਾਂ ਨੂੰ। ਬੰਦਾ ਤਾਂ ਉਸੇ ਦਿਨ ਹੀਲਾ ਹੋ ਗਿਆ ਸੀਗਾ। ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ, ਜਿਹੜੇ ਭਰਾ ਕਮੈਂਟ ਕਰ ਰਹੇ ਆ ਵੀ ਬਾਈ ਅਸੀਂ ਆ ਜਾਈਏ। ਦੋ ਤਿੰਨ ਬੰਦੇ ਦੇ ਫੋਨ ਵੀ ਆਏ, ਕਹਿੰਦੇ ਬਾਈ ਤੂੰ ਗੱਲ ਕਰ, ਟ੍ਰੇਨ ਚੜ੍ਹ ਕੇ ਆ ਜਾਈਏ। ਤਹਿ ਦਿਲੋਂ ਧੰਨਵਾਦ ਆ ਵੀਰੇ ਤੁਹਾਡਾ, ਤੁਸੀਂ ਕਹਿ ਤਾ ਇੰਨਾ ਹੀ ਬਹੁਤ ਆ, ਸਮਝ ਲਓ ਨਾਲ ਬੈਠੇ ਆ ਤੁਸੀਂ ਮੇਰੇ, ਠੀਕ ਆ ਨਾ। ਲਵ you ਬਾਈ ਤੁਹਾਨੂੰ ਸਾਰਿਆਂ ਨੂੰ ਜਿਹੜੇ ਪਿਆਰ ਕਰਦੇ। ਪਰਮਾਤਮਾ ਤੁਹਾਡੇ ਸਾਰਿਆਂ ਦੀ ਲੰਬੀ ਉਮਰ ਕਰੇ। ਹਾਂ ਭਾਈ, 5 ਵੱਜ ਕੇ 10 ਮਿੰਟ ਹੋ ਗਏ, ਕਲਕੱਤਾ ਪੰਜਾਬ ਹੋਟਲ ਤੇ ਆ ਗਏ ਆਪਾਂ। ਤੇ ਹੁਣ ਸਭ ਤੋਂ ਪਹਿਲਾਂ ਦੇਖਦੇ ਆਂ ਟਾਇਰ ਗੱਡੀ ਦੇ, ਟਾਇਰ ਦੇਖ ਕੇ ਫੇਰ ਪੁੱਛਦੇ ਆਂ ਰੋਟੀ ਰਾਟੀ ਦਾ ਤਾਂ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਉੱਠ ਖੜੇ ਆਪਾਂ, ਉੱਠ ਕੇ ਨਹਾ ਨੂਹ ਕੇ
ਬਾਈ ਇਦਾਂ ਹੀ 1 ਜੁਲਾਈ 8 ਤੱਕ ਲਾ ਗਿਆ।
ਫਰੈਸ਼ ਹੋ ਗਏ ਬੰਦੇ। ਫੋਨ ਪਰ ਲੱਗਿਆ ਵਾ ਬਾਈ। ਤੇ ਹੁਣ ਰੋਟੀ ਖਾਨੇ ਆ, ਰੋਟੀ ਖਾ ਕੇ ਤੇ ਚੱਲਦੇ ਆ ਆਪਾਂ। ਕੱਪੜੇ ਕੁੱਪੜੇ ਧੋ ਲਏ ਆਪਾਂ ਨੇ ਆਪਣੇ ਸਾਰੇ ਤੇ ਫਰੈਸ਼ ਹੋ ਗਏ। ਹੋਰ ਕੀ ਕੀਤਾ ਸੀਗਾ, ਯੂਰੀਆ ਪਾ ਲਿਆ ਆਪਾਂ ਨੇ, ਬਾਲਟੀਆਂ ਵੱਢ ਕੇ।
ਤੇ ਚੱਲਦੇ ਆਂ ਹੁਣ। ਲਓ ਮਿੱਤਰੋ, ਟਾਈਮ ਹੋ ਗਿਆ 5:27 ਤੇ ਬਾਰਡਰ ਤੇ ਪਹੁੰਚਣੇ ਵਾਲੇ ਆ ਆਪਾਂ ਛੱਤੀਸਗੜ੍ਹ। ਤੇ ਆਪਾਂ ਹਲੇ ਲੇਟ ਚੱਲੇ ਕਿਉਂਕਿ ਆਪਣੇ ਦੇਸੀ ਫਰਿੱਜ 'ਚ ਪਾਣੀ ਵੀ ਭਰਨਾ ਸੀਗਾ। ਪਾਣੀ ਭਰ ਕੇ ਆ ਚੱਲੇ ਆ। ਤੇ ਗੁਰਿੰਦਰ ਬਾਈ ਉਹਨਾਂ ਪਹਿਲਾਂ ਤੁਰ ਪਏ ਸੀਗੇ, ਉਹ ਕਹਿੰਦੇ ਵੀ ਅਸੀਂ ਤੇਲ ਪਵਾਉਣਾ ਅੱਗੇ, ਤੇ ਆਪਾਂ ਪਵਾਵਾਂਗੇ ਤੇਲ ਪੂਰਾ ਪੂਰਾ। ਜਿਹੜਾ ਮਹਾਰਾਸ਼ਟਰ ਬਾਰਡਰ ਤੇ ਆਪਣੇ ਕੋਲ ਤੇਲ ਵੀ ਇੱਥੇ ਤੱਕ ਰਹਿ ਜਾਵੇ ਬਸ, ਵੀ ਬੱਤੀ ਕੁ ਬਲ ਜਾਵੇ ਤੇ ਫਿਰ ਗੱਡੀ ਆਪਣੀ ਆਰਾਮ ਨਾਲ ਪਾਸ ਹੋ ਜਾਊਗੀ। ਤੇ ਦੇਖਦੇ ਆ ਆਪਾਂ ਇਹਦੇ ਫੱਟੇ ਲੋਹੇ ਉਹਦੇ ਲੱਕੜੀ ਦੇ ਬਣਵਾਉਂਦੇ ਆ, ਨਾਲੇ ਹਲਕੇ ਹੋ ਜਾਣਗੇ, ਫਿਰ ਵਜਨ ਆਪਣਾ ਪੂਰਾ ਜਿੰਨਾ ਆਪਣਾ ਪਾਸਿੰਗ ਆ ਉਨਾ ਹੀ ਪਾਸ ਕਰਿਆ ਕਰੂਗੀ। ਤੇ ਇੱਕ ਉੱਪਰਲੀ ਲਰ ਖੋਲ ਦੇਵਾਂਗੇ, ਉਹ ਤਾਂ ਵੈਸੇ ਵੀ ਖੋਲਣੀ ਆ ਕਿਉਂਕਿ ਜਾਲ ਜੂਲ ਪਾਣੇ ਨੂੰ ਸੌਖਾ ਰਹਿੰਦਾ, ਬੰਦਾ ਅੰਦਰੋਂ ਖੜੇ ਹੀ ਜਾਲ ਪਾ ਦਿੰਦਾ। ਤੇ ਬਾਕੀ ਚਲੋ ਦੇਖਦੇ ਆ ਕਿਆ ਬਣਦਾ ਹੁਣ, ਉਧਰੋਂ ਕਿਆ ਭਰਦੇ ਆ। ਲਓ ਭਾਈ, ਆਹ ਮੋਹਰ ਲਵਾ ਦੀ, ਮਾਰਚ 25, 440। ਆਹ ਲਾ ਕੇ ਓਕੇ, ਓਕੇ ਹੋ ਗਿਆ ਕੰਮ। ਭਾਈ, ਕੱਲ ਵਾਲੀ ਵੀਡੀਓ ਤੇ ਕਮੈਂਟ ਆਇਆ ਭਰਾ ਦਾ, ਕਹਿੰਦਾ ਬਾਈ ਭੰਗੂ ਬਾਈ ਤੁਸੀਂ ਤਾਂ ਰੁਕ ਗਏ, ਵੀ ਕੱਚੇ ਮਾਲ ਵਾਲੀ ਗੱਡੀ ਕੀ ਕਰੂ। ਬਾਈ ਮੈਂ ਕੱਚੇ ਮਾਲ ਵਾਲੇ ਨੂੰ ਤਾਂ ਕਿਹਾ ਹੀ ਨਹੀਂ ਵੀ ਰੁਕੇ ਨਾ ਉਹ, ਵੀ ਨਾ ਵੀ ਰੁਕ ਜਾਵੇ। ਮੈਂ ਤਾਂ ਐਂ ਕਿਹਾ ਵੀ ਕੱਚੇ ਮਾਲ ਵਾਲਾ ਜਿੱਧਰ ਮਰਜ਼ੀ ਨੂੰ ਆ ਜਾ ਸਕਦਾ, ਉਹਨੂੰ ਖੁੱਲੀਆਂ ਛੁੱਟੀਆਂ ਵੀ ਚੱਲ ਚਾਹੇ ਉਹ ਵਿਚਾਰਾ ਰੋਂਗ ਸਾਈਡ ਆਵੇ, ਕਿਉਂਕਿ ਯਾਰ ਉਹਦੀ ਮਜਬੂਰੀ ਆ, ਉਹਨੂੰ ਕੋਈ ਨਹੀਂ ਕੁਛ ਬੋਲ ਸਕਦਾ। ਜੇ ਪਾਗਲ ਏ ਹੋਊਗਾ ਜਿਹੜਾ ਉਹਨੂੰ ਬੋਲੂ, ਕੱਚੇ ਮਾਲ ਵਾਲੀ ਗੱਡੀ ਨੂੰ ਕਹੂਗਾ ਵੀ ਹਾਂ ਵੀ ਤੂੰ ਰੋਂਗ ਸਾਈਡ ਨਾ ਜਾ ਜਾਂ ਇੱਧਰੋਂ ਜਾ। ਉਹਦੀ ਤਾਂ ਬਾਈ ਮਜਬੂਰੀ ਆ, ਉਹ ਤਾਂ ਜਿੱਥੇ ਮਰਜ਼ੀ ਨੂੰ ਜਾ ਸਕਦਾ ਕੱਚੇ ਮਾਲ ਵਾਲਾ ਤਾਂ। ਉਹਦਾ ਚਾਹੇ ਰੂਲ ਤੋੜਨਾ ਪਵੇ, ਰੂਲ ਤੋੜੂਗਾ। ਬਾਈ ਨੇ ਆਪਣਾ ਭਾੜਾ ਥੋੜੀ ਮਰਵਾਉਣਾ ਫਿਰ ਕੱਚੇ ਮਾਲ ਵਾਲੇ ਨੇ, ਜਿਹੜਾ ਕੱਚਾ ਮਾਲ ਲੈ ਕੇ ਜਾ ਰਿਹਾ। ਸੋ ਇਸ ਕਰਕੇ ਆਪਾਂ ਕੱਚੇ ਮਾਲ ਵਾਲਿਆਂ ਨੂੰ ਨਹੀਂ ਕਹਿੰਦੇ ਵੀ ਗਲਤ ਆ ਰਹੇ ਆ, ਉਹ ਠੀਕ ਆ ਆਪਣੀ ਜਗ੍ਹਾ, ਠੀਕ ਆ। ਆਪਾਂ ਕਿਹਾ ਵੀ ਜਿਹੜੇ ਲੋਹੇ ਲੰਗੜ ਵਾਲੇ ਵੀ ਰੋਂਗ ਸਾਈਡ ਧੱਕ ਦਿੰਦੇ ਆ, ਵੀ ਉਹਨਾਂ ਨੂੰ ਦੱਸ ਕਿਆ ਛੇਤੀ ਹੈ ਭਲਾ।
ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 14 ਮਿੰਟ ਤੇ ਰਾਏਪੁਰ ਰਹਿ ਗਿਆ ਆਪਾਂ ਨੂੰ 70 ਕੁ ਕਿਲੋਮੀਟਰ ਰਹਿ ਗਿਆ। ਤੇ ਹੁਣ ਗੁਰਿੰਦਰ ਬਾਈ ਆ ਰਿਹਾ ਪਿੱਛੇ ਪਿੱਛੇ, ਤੇ ਇਹਨੂੰ ਪੁੱਛਦੇ ਆਂ ਫੋਨ ਲਾ ਕੇ, ਭਾਈ ਕਿਹੜੇ ਹੋਟਲ ਤੇ ਚਾਹ ਚੂਹ ਪੀਣੀ ਹੈ, ਚਾਹ ਚੂਹ ਪੀ ਲਈਏ ਮਾੜੀ ਮੋਟੀ। ਤੇ ਫੋਨ ਆ ਗਿਆ ਵਿੱਚ ਗੋਰਾ ਤਰੌੜੀ ਵਾਲਾ। ਗੋਰੇ ਦਾ ਫੋਨ ਆ ਗਿਆ, ਪਹਿਲਾਂ ਇਹਦੀ ਸੁਣ ਲਈਏ ਕਿਆ ਕਹਿੰਦਾ, ਗੁਰਿੰਦਰ ਬਾਈ ਨੂੰ ਫੇਰ ਕਰਾਂਗੇ ਫੋਨ। ਲਓ ਜੀ ਮਿੱਤਰੋ, ਰਾਏਪੁਰ ਤੋਂ ਪਹਿਲਾਂ ਮਹਾਰਾਜਾ ਢਾਬਾ, ਇੱਥੇ ਲਾਈਆਂ ਗੱਡੀਆਂ ਆਪਾਂ ਨੇ। ਇੱਕ ਥੰਬਨੇਲ ਵਾਸਤੇ ਫੋਟੋ ਖਿੱਚ ਲੈਂਦੇ ਆ। ਤੇ ਹੁਣ ਗੁਰਿੰਦਰ ਬਾਈ ਨੂੰ ਪੁੱਛਦੇ ਆ। ਗੁਰਿੰਦਰ ਬਾਈ, ਚਾਹ ਪੀਣ ਵਾਸਤੇ ਰੋਕੀ ਆਪਾਂ ਨੇ। ਤੇ ਬਾਕੀ ਤੁਸੀਂ ਅੱਜ ਸਰੋਤਿਆਂ ਨੂੰ ਰੂਬਰੂ ਨਹੀਂ ਹੋਏ।
ਚੱਲ ਚਾਹ ਪੀਂਦੇ ਆ।
ਚਾਹ ਪੀ ਕੇ
ਦੇਖਦੇ ਆ ਵੀ ਕਿਆ ਬਣਦਾ ਕੰਮ।
ਹਾਂ। ਲਾ ਭਾਈ ਕਹਿੰਦਾ ਮੇਰੀ ਫੋਟੋ ਖਿੱਚੋ ਟਰੱਕ ਕੇ आगे।
क्या करता तू उरे?
पिताजी रहते हैं।
नहीं, नहीं, यहाँ पे गाड़ियों देखते हैं रात में।
हाँ, बस वो पापा का तबीयत सही नहीं था।
अच्छा।
अच्छा।
आज तुम आ गया उसकी जगह में?
हाँ, मतलब वो भी आते हैं, थोड़ा लेट से सोते हैं।
अच्छा।
12-1 बजे आएंगे, बस उसमें निकलते हैं। हम इधर
ठीक है।
क्या नाम है तुम्हारा?
शिवम मिश्रा।
हैं?
शिवम मिश्रा।
शिवम मिश्रा। ਮਿਸ਼ਰਾ ਜੀ ਹੈਂ। ਉਧਰ ਸਾਡੇ ਵਾਲਾ ਮਿਸ਼ਰਾ ਕਿਆ ਟਾਰਚਾਂ ਮਾਰ ਰਿਹਾ। ਕਿਹੜੀ ਚਾਬੀ?
इसमें खोल यूट्यूब, तुम्हारे को बता के बताइए। कल देखना।
Bhangu VLOG's search करो इसमें, पूरा सब्सक्राइब करा के जाओगे, सब्सक्राइबर ਵਧਾਓਗੇ ਇੱਕ।
क्या कहना भाई?
जी, दो तीन फोटो खींचिए ना।
फोटो खींचे जी।
ਲੈ ਫੋਟੋ ਖਿੱਚੇ।
इनके साथ।
अच्छा, इसके
ਮੇਰੇ ਸਾਥ ਖਿਚਵਾਣੀ ਹੈ?
हाँ।
ਲਾ ਭਾਈ, ਮੇਰੇ ਨਾਲ ਖਿੱਚ ਦੇ ਇਹਦੀ ਫੋਟੋ। ਹੈਂ?
ਪਿੱਛੇ ਉੱਡਾ ਕਾ ਜਿੱਡਾ ਕਾ ਹੋਟਲ।
ਹਾਂ।
ਐਡੇ ਹੋਟਲਾਂ ਤਾਂ ਊਈਓ ਗਾਹ ਪਈ ਜਾਂਦਾ।
ਮੇਰੇ ਯਾਰ ਗੁਰਿੰਦਰ ਬਾਈ ਦੀ ਖੁਆਇਸ਼ ਹੈ ਵੀ ਇੱਕ ਅਸੀਂ ਹੋਟਲ ਕਰਨਾ, ਇੱਕ ਵਾਰੀ ਪੰਗਾ ਲੈ ਕੇ ਦੇਖਣਾ। ਇਹ ਚਲਾ ਤਾਂ ਦਵਾਂਗੇ। ਕੁੱਕ ਚਾਹੀ, ਕੁੱਕ ਹੈਗਾ ਆਪਣੇ ਕੋਲ ਆੜੀ ਥੋੜੀ ਨੂੰ ਆਹ।
जीप ले आएंगे, जीप।
ਬਾਬਾ ਢਾਬੇ ਪਰ ਸਪੀਕਰ ਚੱਲੇ ਦੂਆ ਤੂਤਨੀਆਂ ਵਾਲਾ।
ਚਾਹ ਆ ਗਈ। ਹੈਂ?
ਤੂਤਨੀਆਂ ਵਾਲਾ ਸਪੀਕਰ।
ਹਾਂ, ਮਾਣਕ ਦੇ ਗਾਣੇ ਲੱਗੇ ਵੇ ਹੋਣ।
ਲੈ, ਉੱਥੇ ਹੋਟਲ ਹੈ ਕੁੱਜੂ।
ਹੈਂ।
ਉਹ ਆਪੇ ਦਾ ਹੋਟਲ ਆ ਪੰਪ ਦੇ ਨਾਲ।
ਹੈਂ।
ਉਹਨੂੰ ਕਹਿੰਦੇ ਹੁੰਦੇ ਸਪੀਕਰ ਵਾਲਾ ਹੋਟਲ।
ਅੱਛਾ।
ਉਹਨੇ ਐ ਨਹੀਂ ਪਤਾ ਵੀ ਅੰਮ੍ਰਿਤ ਵੇਲੇ ਉਹਨੇ ਚਮਕੀਲੇ ਦੇ ਗਾਣੇ ਲਾਏ, ਚਮਕੀਲੇ ਦੇ ਗਾਣੇ ਲਾਏ ਵੇ ਅੰਮ੍ਰਿਤ ਵੇਲੇ।
ਉਹ
ਤਾਂ ਜਾਂ ਆਪਣਾ ਦੁਪਹਿਰ ਨੂੰ ਜਾ ਕਿਤੇ ਪਾਠੇ ਲਾਤਾ।
ਹਾਂ, ਉਹ ਪਹਿਲਾਂ ਉੱਥੇ ਨਹੀਂ ਦੇਖਿਆ ਕਿਸ਼ਨਗੜ੍ਹ, ਫਿਲਮਾਂ ਹੀ ਲੱਗੀ ਵੀਆਂ ਹੁੰਦੀਆਂ ਦੀਆਂ।
ਉਹ ਦੇਖਿਆ ਨਹੀਂ, ਉਹ ਬੁੜੇ ਕੋਲ ਨਹੀਂ ਦੇਖਿਆ ਉਦੋਂ ਆਪਾਂ ਆ ਚਜੇਲੇ।
ਉੱਥੇ ਸਾਰੀ ਸਾਰੀ ਰਾਤ ਕੰਡਕਟਰ ਫਿਲਮਾਂ ਹੀ ਦੇਖੀ ਜਾਂਦੇ ਤੇ ਬੈਠੇ।
ਬੁੜੇ ਨੇ ਚਾਦਰਾ ਲਾਇਆ ਵਾ, ਚੱਲ ਰਹੇ ਗੀਤ ਉਹਦੇ ਕੋਲ ਦੂਏ ਪੁਰਾਣੇ।
ਹਾਂ, ਵੀਡੀਓ ਬਣਾ ਰਿਹਾ ਸਾਡੀ। ਬਣਾ ਲਾ, ਬਣਾ ਲਾ, ਚਾਹ ਤਾਂ ਠੰਡੀ ਪਈ ਸੀ। ਹਾਂ, ਰਬੜੀ ਪੈਕ ਹੋ ਰਹੀ ਹੈ, ਰਬੜੀ। ਰਬੜੀ ਖਾਣੀ? ਹਾਂ ਭਾਈ। ਹੈਂ?
ਦੁੱਧ ਦੀ ਬਣਦੀ ਹੈ।
ਹਾਂ, ਕਾੜ ਕਾੜ ਕੇ ਬਣਾਈ ਵੀ ਹੈ।
ਲੈ ਫਿਰ ਕਿਤੇ ਆਹੀ ਬਣਾਵਾਂਗੇ।
ਹੈਂ?
ਇਹੀ ਬਣਾਉਂਗਾ।
ਲੈ ਭਾਈ, ਸਾਡੇ ਸ਼ੈਫ ਸਾਹਿਬ ਨੇ ਐਲਾਨ ਕਰਤਾ।
ਐਤਕੀ ਉਹ ਬਣਾਉਂਦੇ ਆ।
ਉਹ ਮਲਾਈ ਜੀ ਆਈ ਜਾਂਦੀ ਹੈ, ਉਹ ਮਲਾਈ ਜੀ ਸਾਈਡਾਂ 'ਚ ਕਰੀ ਜਾਣੀ ਤਾਰ ਤਾਰ ਕੇ ਬਸ। ਉਹ ਆਪਣੇ ਕੋਲ ਉਹ ਹੈਗੀ ਹੈ, ਉਹ ਪਈ ਓ ਆ ਫਰਾਈ, ਉਹ ਜਿਹੜਾ ਲੋਹੇ ਵਾਲਾ, ਉਹਦੇ ਤੇ ਬਣੂਗੀ ਆਹ। ਦੇਖੀ ਕਿਆ ਸਵਾਦ ਆ। ਆਪਣੀ ਉਹ ਬਣਾ ਦੇਣੀ। ਰਾਜੂ ਉਸਤਾਦ, ਤੈਨੂੰ ਤਕੜਾ ਕਰਕੇ ਲੈ ਕੇ ਜਾਣਾ, ਮੋਟਾ। ਲਾ ਭਾਈ, ਚੱਲੀਏ ਫਿਰ ਹੁਣ।
हमारे गांव में जब पंजाबी आते हैं।
ਚੱਲ ਅੱਛਾ ਭਾਈ। ਹੈਂ?
हमारे गांव में जब पंजाबी एथी चलाने कंबाइन।
हाँ।
तो हम लोग छोड़ते नहीं है एकदम हाथ।
अरे। ਚੱਲ ਠੀਕ ਆ ਫਿਰ, ਹੈਂ?
हाँ।
Okay report. फिर मिलेंगे।
फिर कभी।
आते जाते। ਹਾਂ ਵੀ ਮਿੱਤਰੋ, ਟਾਈਮ ਹੋ ਗਿਆ 10:30 ਹੋਣੇ ਵਾਲੇ ਆ, 10 ਵੱਜ ਕੇ 24 ਮਿੰਟ ਹੋ ਗਏ ਤੇ ਆਪਾਂ ਪਹੁੰਚ ਗਏ ਰਾਏਪੁਰ। ਰਾਏਪੁਰ ਪਾਰ ਕਰਦੇ ਪਏ ਆ ਤੇ ਗੁਰਿੰਦਰ ਬਾਈ ਕਹਿੰਦਾ ਵੀ ਆਪਾਂ ਬਾਰਡਰ ਦੇ ਲਾਗੇ ਜਾ ਕੇ ਗੁਰਦਾਸਪੁਰੀਆਂ ਦਾ ਹੋਟਲ ਆ, ਕਹਿੰਦਾ ਉੱਥੇ ਸੌਂ ਜਾਂਗੇ, ਵੀ ਉੱਥੋਂ ਸਵੇਰੇ ਸਾਝਰੇ ਉੱਠ ਕੇ ਚੱਲ ਪਾਂਗੇ। ਮੈਂ ਕਿਹਾ ਜਿੱਦਾਂ ਬਾਈ ਤੁਹਾਨੂੰ ਠੀਕ ਲੱਗੇ ਵੀ ਉੱਦਾਂ ਕਰ ਲਿਓ। ਬੱਤੀਆਂ ਬਹੁਤ ਆ ਉਰੇ, ਬੱਤੀਆਂ ਦਾ ਹੀ ਨਹੀਂ ਅੰਤ ਸਾਲਾ ਰਾਏਪੁਰ ਸ਼ਹਿਰ ਦੇ ਵਿੱਚ।
ਉਹ ਜਾ ਰਿਹਾ ਗੁਰਿੰਦਰ ਬਾਈ। ਹੈਂ? ਦੇਖੋ ਸ਼ਹਿਰ। ਇੱਕ ਨਾ ਸਟੈਂਡ ਲੰਨਾ ਵੀ ਇਹ ਉਰੇ ਲੱਗ ਜਾਇਆ ਕਰੇ, ਐ ਫੋਨ ਜਾਂ ਇੱਧਰ ਲੱਗ ਜਾਇਆ ਕਰੇ ਅੱਗੇ ਦੀ ਵੀਡੀਓ ਬਣਾਉਣੇ ਨੂੰ। ਲਓ ਵੀ ਮਿੱਤਰੋ, ਟਾਈਮ ਹੋ ਗਿਆ 12:30 ਤੇ ਇੱਕ ਤੁਹਾਨੂੰ ਆਈਟਮ ਕਰਕੇ ਦਿਖਾਉਂਦੇ ਆ। ਆਈਟਮ ਗਿਆ, ਰੋਜ਼ ਚੱਲਣ ਦਾ ਬ੍ਰੇਕਰ ਆ ਗਿਆ। ਇਹ ਗੁਰਿੰਦਰ ਬਾਈ ਦੇ ਪਿੱਛੇ ਉਨੀ ਸਪੀਡ, ਜਿੰਨੀ ਸਪੀਡ ਤੇ ਮੈਂ ਗੁਰਿੰਦਰ ਬਾਈ ਦੇ ਪਿੱਛੇ ਚੱਲੂੰਗਾ, ਉਨੀ ਸਪੀਡ ਤੇ ਗੁਰਿੰਦਰ ਬਾਈ ਦੇ ਅੱਗੇ ਚੱਲੂੰਗਾ, ਹੈਨਾ? ਤੇ ਹੁਣ ਮੰਨ ਲਾ ਜਿੰਨੀ ਸਪੀਡ ਤੇ ਮੈਂ ਪਿੱਛੇ ਚੱਲ ਰਿਹਾ, ਉਨੀ ਸਪੀਡ ਤੇ ਹੀ ਗੁਰਿੰਦਰ ਬਾਈ ਅੱਗੇ ਚੱਲਦਾ ਹੋਣਾ। ਚੱਲ ਅਸੀਂ 5 ਪੁਆਇੰਟ ਹੋਣੀ, ਵੱਧ ਹੋਣੀ, ਹਨਾ? ਇਹ ਹੁਣ ਦਾ ਸਪੀਡ ਦਿਖਾ ਦਿੰਨਾ ਮੈਂ ਵੀ ਕਿੰਨੀ ਕਿੰਨੀ ਤੇ ਚੱਲਦੇ ਆਂ ਅਸੀਂ। ਹੈਂ, ਜਦ ਮੈਂ ਅੱਗੇ ਲਾ ਲੂੰਗਾ ਗੱਡੀ, ਵੈਸੇ ਅੱਗੇ ਹੀ ਹੁੰਦੀ ਹੈ ਗੱਡੀ ਜਦੋਂ ਕੋਈ ਇਹੋ ਜਿਹਾ ਮਤਲਬ ਸੁੰਨ ਸਰਾਂ ਸੜਕ ਆ ਜਾਂਦੀ ਹੈ, ਉਸ ਤੋਂ ਬਾਅਦ ਪਿੱਛੇ ਕਰ ਲੈਂਦਾ ਮੈਂ। ਤੇ ਹੁਣ ਨਾਰਮਲ ਮਤਲਬ 50 ਕੁ ਪਰ ਗੱਡੀ ਚੱਲਦੀ ਆ ਸਾਡੀ, 50, 55, 50, 55, ਠੀਕ ਆ। ਹਾਂ, ਦੇਖੋ ਹੁਣ 50 ਪਰ ਚੱਲ ਰਹੀ ਹੈ ਗੱਡੀ ਪੂਰੀ। ਹੁਣ 50 ਪਰ ਓਵਰਟੇਕ ਮਾਰ ਦੇਣਾ ਬਾਈ ਨੂੰ। 50 ਪਰ ਹੀ ਰੱਖਣੀ ਗੱਡੀ। ਤੁਹਾਨੂੰ ਗੱਡੀ ਦਾ ਦੇਖਿਓ ਕਿੰਨਾ ਫਰਕ ਪੈ ਜਾਊਗਾ, ਪਿੱਛੇ ਹੀ ਰਹਿ ਜਾਂਦਾ ਫਿਰ। ਮੇਰੀ ਹੁਣੇ ਦੀਪ ਬਾਈ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਤੂੰ ਗੱਡੀ ਕਹਿੰਦਾ ਅੱਗੇ ਰੱਖਿਆ ਕਰ। ਮੈਂ ਕਿਹਾ ਯਾਰ ਮੈਂ ਅੱਗੇ ਰੱਖਦਾ ਗੱਡੀ, ਵੀ ਜਦ ਮੈਂ ਅੱਗੇ ਗੱਡੀ ਰੱਖਦਾ ਵੀ ਗੁਰਿੰਦਰ ਬਾਈ ਵਾਲੀ ਗੱਡੀ ਪਤਾ ਨਹੀਂ ਕਾਹਤੇ ਆਟੋਮੈਟਿਕ ਪਿੱਛੇ ਹੀ ਰਹਿ ਜਾਂਦੀ ਹੈ। ਅਰ ਮੈਂ ਕਿਹਾ ਮੈਂ ਕੋਈ ਇੰਨਾ ਵੀ ਨਹੀਂ ਵੀ ਜ਼ਿਆਦਾ ਭਜਾਨਾ, ਵੀ 50 ਕੁ ਪਰ ਹੁੰਦੀ ਆ ਬਸ।
ਆ ਉੱਦਾਂ ਇਹ ਕੈਮਰੇ 'ਚ ਸਾਫ਼ ਨਹੀਂ ਦਿਖਦਾ ਮੀਟਰ। ਇਹ ਲਓ, ਆਪਾਂ ਨੇ 50 ਪਰ ਕਰ ਲਈ ਹੁਣ ਬਸ। ਉਹ ਕਿਆ ਕਹਿੰਦਾ, ਦਿਖਦੀ ਹੈ ਪਿੱਛੇ ਕਿਤੇ ਗੱਡੀ? ਉਹ ਆ ਰਿਹਾ ਪਿੱਛੇ। ਇਹ ਪਤਾ ਨਹੀਂ ਕਿਆ ਚੱਕਰ ਆ, ਜਿਹੜੀ ਗੱਡੀ ਅੱਗੇ ਆਂਦੀ ਆ, ਉਹ ਅੱਗੇ ਹੀ ਨਿਕਲ ਜਾਂਦੀ, ਜਿਹੜੀ ਪਿੱਛੇ ਰਹਿੰਦੀ, ਉਹ ਪਿੱਛੇ ਹੀ ਰਹਿ ਜਾਂਦੀ ਆ ਉਹ। ਲਓ ਵੀ ਮਿੱਤਰੋ, ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਹੁਣ ਹੋਟਲ ਤੇ ਜਾ ਕੇ ਖੜ੍ਹ ਜਾਂਗੇ ਆਪਾਂ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।